ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਉਮਰਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਾਲੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ। ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਪਰ ਇਹ ਆ ਵੀ ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ, ਤਸੱਲੀ ਕਰਕੇ ਖੜਨ ਦਾ ਫਰਜ਼ ਜਿਹੜਾ ਤੁਹਾਡਾ ਆਪਣਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਉਹਦੀ ਕਿਰਪਾ ਮਹਾਰਾਜ ਦੀ ਭਾਈ, ਤੁਸੀਂ ਸੁਣਾਓ?
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਇੱਕ ਵਾਰੀ।
ਨਾਮ ਮੇਰਾ ਪਾਲੀ ਜੀ ਭਾਈ, ਪਿੰਡ ਉਮਰਪੁਰਾ ਜੋ, ਤਹਿਸੀਲ ਅਜਨਾਲਾ ਜੋ ਤੇ ਜ਼ਿਲ੍ਹਾ ਅੰਮ੍ਰਿਤਸਰ ਜੋ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
819448 ਤੇ 18434 ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਤਿੰਨ ਗਾਵਾਂ ਹਨਾ?
ਤਿੰਨ ਜੀ, ਹਾਂਜੀ।
ਇੱਕ ਤਾਜੀ ਸੂਈ ਆ ਤੇ ਦੋ ਬੱਚੇ ਤੋਂ ਬਿਨਾਂ ਹਨਾ?
ਇੱਕ ਬਿਲਕੁਲ ਤਾਜੀ ਸੂਈ ਭਾਈ ਤੇ ਦੋ ਬੱਚੇ ਦੇ ਬਿਨਾਂ ਭਾਈ, ਹਾਂਜੀ।
ਚਲੋ ਫਿਰ ਪਹਿਲਾਂ ਇਹੀ ਦਿਖਾ ਦਈਏ।
ਹਾਂਜੀ, ਤੁਸੀਂ ਕਰ ਲਓ ਸਟਾਰਟ ਭਾਈ।
ਇਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ।
ਥਣ ਭਾਈ ਬਹੁਤ ਚੰਗਾ ਲੱਗਾ ਜੀ।
ਕਿੰਨੇ ਚਿਰ ਦੀ ਸੂਈ ਜੇ?
ਇਹਨੂੰ ਅੱਜ ਛੇਵਾਂ ਦਿਨ ਹੋ ਗਿਆ ਭਾਈ ਸੂਈ ਨੂੰ।
ਅੱਛਾ,
ਹਾਂਜੀ, 8 ਕਿਲੋ ਬੋਲਾ ਜੋ।
8 ਕਿਲੋ ਤਿਆਰ ਆ ਮੌਕੇ।
ਹਾਂਜੀ ਹਾਂਜੀ, ਮੌਕੇ 10-11 ਕਿਲੋ ਮਾਨਾ ਚਵਾਈ ਜਾਊਗੀ।
ਕਿੰਨਾ ਕਰੀ ਜਾਊਗੀ? ਅੱਛਾ, ਖੋਲੋ ਫਿਰ ਤੋਰ ਦਈਏ।
ਹਾਂਜੀ।
ਬੱਚਾ ਇਹਦਾ?
ਹਾਂਜੀ, ਬੱਚਾ ਹਾਂ ਬੈਠਾ ਭਾਈ ਇਹਦੇ।
ਬੱਚਾ ਆ ਜੇ,
ਬੱਚਾ ਜੀ ਮਗਰ ਭਾਈ, ਨਾੜੂ ਨਾਲ ਭਾਈ ਜੀ।
ਤੋਰ ਦੋ ਫਿਰ।
ਲੈ ਜੀ।
ਆ ਜਾ ਲੈ ਆਓ।
ਚੋਣ ਚਾਣ ਭਾਈ ਬੜੀ ਚੰਗੀ ਜੋ, ਧਾਰਾ ਮਾਰਦੀ ਭਾਈ,
ਠੀਕ ਹੈ, ਦਿਖਾ ਦਿਓ।
ਠੰਡੀ ਬੜੀ ਆ।
ਠੀਕ ਹੈ ਜੀ।
ਹਾਂਜੀ
ਤੇ ਕਿੰਨਾ ਫਿਰ ਇਹਦਾ ਮੁੱਲ?
ਭਾਈ, ਥੋੜਾ ਲਿੱਸਾ ਪਾਣਾ ਮਤਲਬ ਥਣ ਥੁਣ ਚੰਗਾ ਲੱਗਾ, ਨੋ ਗਲਾ ਚਵਾਈ ਚੰਗੀ ਆ।
ਹਾਂਜੀ
ਰਾਜੀ ਹੁੰਦੀ ਤੇ ਫਿਰ 35-40 ਹਜ਼ਾਰ ਦੀ ਸੀ, 30 ਦੀ ਦੇ ਦੀ ਭਾਈ ਪੂਰੀ।
ਹਾਂਜੀ, ਕਰ ਦਿਓ ਵਿੱਚ ਕੋਈ ਛੋਟ ਛਾਟ।
ਆਹ ਵੀ ਕਰ ਲਓ ਭਾਈ ਤੁਸੀਂ।
2000 ਛੱਡ ਦਈਏ।
ਤਿੰਨ ਛੱਡਦਾ ਭਾਈ, 100 ਦਾ ਨੋਟ ਬਸ ਛੋੜ ਹੀ ਹੋਊਗੀ ਹੁਣ ਇਹਦੇ ਚੋਂ।
ਅੱਛਾ, 27,000 ਦੀ।
27,000 ਦੀ ਭਾਈ, ਮੈਂ ਦੁੱਧ 10,000 ਕਿਲੋ ਭਾਈ ਰਮਾਨਾ ਚਵਾਈ ਜਾਊਗੀ।
ਠੀਕ ਹੈ ਜੀ,
ਹਾਂਜੀ, ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਜੋ।
ਠੀਕ ਹੈ।
ਹਾਂਜੀ।
ਤੇ ਆਹ ਬੱਚੇ ਤੋਂ ਬਿਨਾਂ ਹੀ ਆ?
ਇਹ ਭਾਈ ਬੱਚੇ ਦੇ ਬਿਨਾਂ ਜਿਹਨੇ 7 ਮਹੀਨੇ ਖਲ ਸੁੱਟਿਆ ਜੀ ਬੈਠ ਨੇ।
ਅੱਛਾ, 7 ਮਹੀਨਿਆਂ ਦਾ ਬੱਚਾ ਸੁੱਟਤਾ ਇਹਨੇ।
ਹਾਂਜੀ ਹਾਂਜੀ ਹਾਂਜੀ, 7 ਮਹੀਨੇ ਸੁੱਟਿਆ ਜੀ ਤੇ ਸਫਾਈ ਸਫੂਈ ਕਰਾਈ, ਮੈਲਾ ਮੂਲਾ ਡਈ ਭਾਈ ਮਾਰਨਾ ਵੇਖੋ।
ਮੈਲਾ ਮੂਲਾ ਡਈ ਜੀ ਮਾਰਨ, ਆਪਣੀ ਸਮਝ ਕਰ ਸਕਦਾ ਭਾਈ, ਠੀਕ ਹੈ ਨਾ ਭਾਈ?
ਠੀਕ ਹੈ।
ਹਾਂਜੀ, ਤੇ ਚੋਣ ਚਾਣ ਬਹੁਤ ਚੰਗੀ ਜੋ, ਤੇ 7 ਕਿਲੋ ਦੁੱਧ ਤਿਆਰ ਜੋ ਭਾਈ ਪੂਰਾ।
ਹੁਣ 7 ਕਿਲੋ ਹੈਗਾ ਇਹ ਪੱਕਾ ਦੁੱਧ?
7 ਕਿਲੋ ਪੱਕਾ ਬਾਈ, ਲੀਟਰ ਵਾਲਾ, ਭੂਰ ਛੱਟਾ ਥਣ ਵੱਧ ਘੱਟ ਕੋਈ ਨਹੀਂ ਭਾਈ। ਬਹੁਤ ਚੰਗੀ ਵੱਛੀ ਭਾਈ, ਰਾਜੀ ਬਾਜੀ ਆ ਇਹਦੇ।
ਤੋਰ ਦੋ ਫਿਰ। ਹਾਂਜੀ ਹਾਂਜੀ।
ਹਾਂਜੀ, ਵੱਛੀ ਲੱਖ 1.5 ਲੱਖ ਦੀ ਵੱਛੀ ਭਾਈ।
ਆ ਥਣ ਦੇਖ ਸਕਦੇ, ਬਾਕੀ ਪੂਰਾ ਸਹੀ ਸਲਾਮਤ ਸੂੰਦੀ, ਦੁੱਧ ਇਹਨੇ ਚੰਗਾ ਕੱਢਣਾ ਸੀ ਉਤਰ।
ਆਹ ਵੇਖੋ ਬਰੀਡ ਗੱਡੀ ਭਾਈ।
ਹਾਂਜੀ।
ਹਾਂਜੀ, ਇਹ ਜਿੰਨੇ ਵੀ ਨੇ ਸ਼ੌਂਕ ਵਾਸਤੇ ਲੈਣੀ, ਸਾਂਭ ਵਾਸਤੇ ਚੰਗੀ ਵੱਛੀ ਜੀ।
ਦੁੱਧ ਜਿਹੜਾ ਹੁਣ ਕਹਿੰਦੇ ਵੀ 7 ਕਿਲੋ ਹੈਗਾ ਇਹਦੇ ਕੋਲ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਕੱਦ ਕਾਠ ਬੋਡੀ weight ਦੀ ਚੰਗੀ ਆ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਬਾਈ ਜਿੱਡੀ ਵੱਛੀ ਤਾਂ ਆ ਮੰਨ ਲਓ ਟਾਈਮ ਤੇ ਸੂੰਦੀ ਤੇ ਵੱਛੀ ਤੁਹਾਨੂੰ ਪਤਾ ਲੱਖ ਦੀ ਆ, ਪਰ ਹੁਣ ਥੋੜੀ ਬੇਟਾਈਮੀ ਜਿਹੀ ਹੋ ਗਈ ਆ ਨਾ ਭਾਈ, ਤੇ ਹੁਣ ਦੇ ਦੀ 30,000 ਦੀ ਭਾਈ ਵੱਛੀ।
ਹਾਂਜੀ। ਹਾਂਜੀ। ਨਹੀਂ ਵਿੱਚੋਂ ਕਰੀਏ ਕਮਾਨ ਤਾਂ ਨਾ।
ਪੰਜ ਦਾ ਮੁੱਲ ਜੀ ਭਾਈ, ਤੁਹਾਨੂੰ ਪਤਾ ਏਡੀ ਵੱਛੀ ਪਾਲਣ ਦਾ ਕਿੰਨਾ ਟਾਈਮ ਲੱਗ ਜਾਂਦਾ।
ਹਾਂਜੀ ਹਾਂਜੀ।
ਤੁਸੀਂ ਕਰਾ ਲਓ ਭਾਈ ਮਾਨ।
ਕਰ ਦੋ ਆਪ ਹੀ।
ਦੋ ਛੱਡ ਦੀ ਭਾਈ।
ਹਜ਼ਾਰ ਹੋਰ ਛੱਡ ਦਈਏ ਫਿਰ।
ਭਾਈ ਪੂਰੇ 25,000 ਦੀ ਵੈੜ ਦੇਵਾਂਗੇ, 100 ਰੁਪਏ ਛੋੜ ਹੀ ਹੋਊ ਭਾਈ ਇਹਦੇ ਵਿੱਚੋਂ।
ਅੱਛਾ, ਪੂਰੇ 25,000 ਦੇ।
7 ਕਿਲੋ ਦੁੱਧ, ਭੂਰ ਛੱਟਾ ਭਾਈ, ਓਕੇ ਵਾਲੇ ਦੁੱਧ 10 ਕਿਲੋ ਭਾਈ ਕਰੀਏ, ਬਾਕੀ ਸੇਵਾ ਦਾ ਭਾਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਠੰਡੀ ਠੰਡੀ ਬੜੀ ਜੋ। ਹਾਂਜੀ, ਆ ਵੇਖੋ।
ਬਾਕੀ ਆਹ ਦੇਖ ਸਕਦੇ ਉਤਰਾ ਸਹੀ ਸਲਾਮਤ ਸੂੰਦੀ, ਚੰਗਾ ਹਵਾਨਾ ਭਰਨਾ ਸੀ ਇਹਨੇ।
ਹਾਂਜੀ, ਢਿੱਲਾ ਢਿੱਲਾ ਤੁਹਾਨੂੰ ਪਤਾ ਕਿੱਡੀ ਵੈੜ ਆ।
ਤੇ ਹੁਣ ਉਹ ਜਿਹੜੀ ਗਾਂ ਜੇ?
ਇਹ ਥੱਲੇ ਭਾਈ 7 ਕਿਲੋ ਦੁੱਧ ਜੋ।
ਅੱਛਾ।
ਹਾਂਜੀ, 7 ਕਿਲੋ ਜੀ, ਤੇ ਪਰ ਚੈੱਕ ਨਹੀਂ ਭਾਈ ਹੱਲੇ ਹੋਈ, ਡਾਕਟਰ ਨਹੀਂ ਆਇਆ।
ਅੱਛਾ।
ਉਹਦਾ ਘਰ ਵਾਲਾ ਸਾਨੂੰ ਕਿਹਾ ਜੋ ਵੀ 2.5 ਮਹੀਨੇ ਚੈੱਕ ਪਾਸ ਜੋ।
ਅੱਛਾ, ਪਰ ਤੁਸੀਂ ਹੱਥੀਂ ਨਹੀਂ ਕਰਾਈ?
ਹਾਂਜੀ, ਹੱਥ ਨਹੀਂ ਕਰਵਾਈ ਭਾਈ। ਹਾਂਜੀ,
ਤੋਰ ਦੋ ਫਿਰ ਇਹਨੂੰ ਇੱਕ ਵਾਰੀ।
ਕੱਦ ਕੁੱਦ ਬੜਾ ਭਾਈ ਵੈੜ ਦਾ ਇਹਦਾ ਵੀ।
ਕੱਦ ਕਾਠ ਦੀ ਉਤਰ ਇਹ ਵੀ ਚੰਗੀ ਆ। ਅੱਜ ਲੈ ਆਓ ਜੀ। ਬਾਕੀ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ।
ਜ਼ਬਾਨ ਪੂਰੀ ਭਾਈ, ਸਿੰਗ ਲੱਗਾ ਝੂਮਾ ਤੇ ਚਵਾਈ ਬੜੀ ਚੰਗੀ ਲੱਗੀ ਭਾਈ, ਸਿੰਗ ਝੁੰਗਾ ਨਿੱਕਾ ਨਿੱਕਾ।
ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਥੋੜੇ ਦੁੱਧ ਵਾਲੀ ਆ, ਚਵਾਈ ਕਰਕੇ ਖੜਨ ਦਾ ਜਿਹੜਾ ਫਰਜ਼ ਤੁਹਾਡਾ ਆਪਣਾ। ਹਾਂ, ਥਣ ਇਹਦੇ ਵੀ ਦੇਖ ਸਕਦੇ ਹਾਂ ਆਪਾਂ।
ਚਵਾਈ ਭਾਈ ਇਹਨੂੰ ਵੀ ਬੜੀ ਲੱਗੀ ਜੋ।
ਤੇ ਇਹਦਾ ਫਿਰ ਮੁੱਲ
ਇਹ ਵੱਛੀ ਵੇਖ ਲਓ ਭਾਈ, ਦੇ ਦੀ 25,000 ਦੀ ਭਾਈ।
ਕਰ ਦੋ ਵਿੱਚ ਛੋਟ ਛਾੜ।
ਆਹ ਵੀ ਕਰਾ ਲਓ ਭਾਈ।
ਆਪ ਹੀ ਕਰ ਦੋ।
ਪਹਿਲੇ ਫੋਨ ਤੇ ਜਿਹੜਾ ਮਾਲ ਵਿਕੇ ਭਾਈ ਆਪਣਾ ਆਪ ਹੀ ਕਰਾ ਲਓ।
ਕਿੰਨੇ ਆਪ ਹੀ ਹਜ਼ਾਰ ਹੋਰ ਛੱਡ ਦਈਏ।
ਦੋ ਛੱਡ ਦੀ ਭਾਈ, ਜਾਂ ਛੱਡ ਦੀ ਭਾਈ।
ਹਾਂਜੀ।
ਗੱਲ ਸੁਣੋ, ਜੇ ਕੋਈ ਜੋੜਾ ਲਊਗਾ ਨਾ ਪੂਰਾ 40,000 ਦਾ।
ਹਾਂਜੀ। ਅੱਛਾ, 40,000।
ਜੇ ਜੋੜਾ ਲਊਗਾ 100-200 ਰੁਪਏ ਛੋੜ, ਉਹ ਹੱਦ 500 ਰੁਪਏ ਹੋ ਜੂ ਛੋੜ ਜੋੜੇ ਚੋਂ।
ਅੱਛਾ, 40,000 ਦਾ ਜੋੜ।
ਨਹੀਂ ਕੱਲੀ 25 ਦੇਵਾਂਗੇ ਭਾਈ ਇਹ ਆ, ਫਿਰ ਕੱਲੀ 20,000 ਦੀ ਭਾਈ ਵੈੜ ਦੇਵਾਂਗੇ, 5000 ਮਾਨ ਹੋਏ ਜੋੜੇ ਤੇ ਭਾਈ।
ਅੱਛਾ। ਅੱਛਾ, ਕੱਲੀ 20 ਦੇ। ਠੀਕ ਆ।
ਹਾਂਜੀ, ਬਾਕੀ ਭੋਰ ਛੱਟਾ ਭਾਈ ਆਪਣੀ ਜ਼ਿੰਮੇਵਾਰੀ, ਇੱਥੇ ਆ ਕੇ ਪਾਸ ਕਰਨ, ਚੋਕੇ ਖੜਨ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਆ।
ਹਾਂਜੀ
ਤੇ ਬਾਕੀ ਇਹ ਆ ਵੀ ਚਲੋ ਆਪਣੇ ਇੱਥੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੋ ਜੀ।
ਹਾਂਜੀ।